ਨਮਸਕਾਰ, ਤੁਸੀਂ ਦੇਖ ਰਹੇ ਹੋ ਰੌਣਕ ਪੰਜਾਬ ਦੀ ਟੈਲੀਵਿਜ਼ਨ। ਮੈਂ ਹਾਂ ਸਾਰਿਕਾ ਅਟਵਾਲ ਤੇ ਪ੍ਰੋਗਰਾਮ ਹੈ ਵਿਚਾਰ ਵਟਾਂਦਰਾ, ਜਿਸ ਦੇ ਵਿੱਚ ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਅੱਜ ਵੀ ਮੌਜੂਦ ਨੇ ਸੀਨੀਅਰ ਜਰਨਲਿਸਟ ਡਾਕਟਰ ਤੇਜਿੰਦਰ ਵਿਲੀ ਜੀ। ਸੋ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ।
ਧੰਨਵਾਦ ਜੀ।
ਸੋ ਜਿਵੇਂ ਕਿ ਅੱਜ ਹਿਊਮਨ ਰਾਈਟਸ ਡੇ ਹੈ ਤੇ ਸਰ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਹਿਊਮਨ ਰਾਈਟਸ ਦੇ ਬਾਰੇ ਗੱਲਬਾਤ ਕਰਾਂਗੇ। ਤੇ ਸਰ, ਦੱਸੋ ਕਿ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਇਹਨਾਂ ਦਾ ਕੀ ਮਹੱਤਵ ਹੈ ਤੇ ਕਿਉਂ ਮਨਾਇਆ ਜਾਂਦਾ ਹੈ?
ਦੇਖੋ ਅਠਵਾਲ ਜੀ, ਦੁਨੀਆ ਭਰ ਵਿੱਚ ਦਸ ਦਸੰਬਰ ਦਾ ਦਿਹਾੜਾ ਮਨੁੱਖੀ ਅਧਿਕਾਰ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ।
ਜੀ ਜੀ
ਇਹ ਜਿਹੜੀ ਪਿਰਤ ਹੈ, ਇਹ ਉੱਨੀ ਸੌ ਅਠਤਾਲੀ ਤੋਂ ਪੈਂਦੀ ਹੈ ਜਦੋਂ ਦੂਸਰੀ ਸੰਸਾਰ ਜੰਗ ਤੋਂ ਬਾਅਦ ਇਸ ਗੱਲ ਦੀ ਚਿੰਤਾ ਤੇ ਚਿੰਤਨ ਸ਼ੁਰੂ ਹੁੰਦਾ ਹੈ ਕਿ ਮਨੁੱਖਾਂ ਨੂੰ ਕਿਸ ਤਰ੍ਹਾਂ ਦੇ ਖਤਰੇ ਨੇ ਤੇ ਮਨੁੱਖਾਂ ਦਾ ਕਿਸ ਤਰ੍ਹਾਂ ਦਾ ਅਧਿਕਾਰ ਬਣਦਾ ਹੈ।
ਜੀ ਜੀ ਜੀ
ਅਸੀਂ ਜਦੋਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹਾਂ ਤਾਂ ਪਹਿਲਾਂ ਅਸੀਂ ਪ੍ਰਕਿਰਤਿਕ ਅਧਿਕਾਰਾਂ ਦੀ ਗੱਲ ਕਰਦੇ ਹਾਂ ਕਿ ਹਰ ਮਨੁੱਖ ਨੂੰ ਰਹਿਣ ਦੀ, ਬਹਿਣ ਦੀ, ਬੋਲਣ ਦੀ ਆਜ਼ਾਦੀ ਹੋਣੀ ਚਾਹੀਦੀ ਹੈ, ਜਿਹੜੇ ਪ੍ਰਕਿਰਤੀ ਦੇ ਜੀਵ ਹੋਣ ਦੇ ਕਰਕੇ ਇੱਕ ਮਨੁੱਖ ਨੂੰ ਕੁਦਰਤ ਨੇ ਦਿੱਤੀ ਹੈ।
ਜੀ ਬਿਲਕੁਲ ਜੀ ਜੀ
ਫਿਰ ਦੇਸ਼ਾਂ ਦੇ ਵੱਖ-ਵੱਖ ਹਿੱਸਿਆਂ ਵਿੱਚ ਵਸਦੇ ਜਿਹੜੇ ਲੋਕ ਨੇ, ਉਹਨਾਂ ਨੂੰ ਕੀ ਉਹ ਆਜ਼ਾਦੀ ਮਾਣਨ ਦਾ ਜਿਹੜਾ ਸਬੱਬ ਹੈ ਉਹ ਮਿਲਦਾ ਜਾਂ ਨਹੀਂ ਮਿਲਦਾ, ਜਾਂ ਉਹਨਾਂ ਤੇ ਕਿਸੇ ਕਿਸਮ ਦੀ ਕੋਈ ਬੰਦਿਸ਼ ਤਾਂ ਨਹੀਂ, ਜਾਂ ਕੋਈ ਸਟੇਟ ਵੱਲੋਂ ਕੋਈ ਉਹਨਾਂ ਤੇ ਅਟੈਕ ਤਾਂ ਨਹੀਂ ਹੁੰਦਾ।
ਜੀ ਜੀ।
ਸੋ ਮਨੁੱਖੀ ਅਧਿਕਾਰ ਦਿਵਸ ਉਹਨਾਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਦੁਹਰਾਉਂਦਾ ਹੈ ਜਿਹੜੀਆਂ ਮਨੁੱਖ ਨੂੰ ਉਸ ਚੌਗਿਰਦੇ 'ਚ, ਉਸ ਸਿਸਟਮ, ਉਸ ਭੂਗੋਲਿਕ ਖਿੱਤੇ 'ਚ ਮਿਲਣੀਆਂ ਚਾਹੀਦੀਆਂ ਨੇ। ਅੱਜ ਅਸੀਂ ਦੁਨੀਆ ਭਰ ਵਿੱਚ ਜਦੋਂ ਮਨੁੱਖੀ ਅਧਿਕਾਰ ਦਿਵਸ ਮਨਾ ਰਹੇ ਹਾਂ ਤਾਂ ਉਸ ਵੇਲੇ ਸਾਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਇੱਕ ਬੰਨੇ ਤਾਂ ਅਸੀਂ ਮਨੁੱਖੀ ਅਧਿਕਾਰ ਦਿਵਸ ਮਨਾ ਰਹੇ ਹਾਂ, ਜਿਨ੍ਹਾਂ ਨੇ ਇਹ ਕਨਸੈਪਟ ਲਿਆਂਦਾ, ਜਿਨ੍ਹਾਂ ਨੇ ਇੱਥੇ ਕੰਮ ਕੀਤਾ, ਉਹਨਾਂ ਨੂੰ ਤਾਂ ਨੋਬਲ ਪੁਰਸਕਾਰ ਮਿਲ ਗਿਆ ਪਰੰਤੂ ਅੱਜ ਵੀ ਅਸੀਂ ਪੱਥਰ ਯੁੱਗ ਵਾਂਗ ਸੋਚਦੇ ਹਾਂ, ਅੱਜ ਵੀ ਅਸੀਂ ਮਨੁੱਖਾਂ ਦੇ ਅਧਿਕਾਰਾਂ ਨੂੰ ਕੁਚਲ ਰਹੇ ਹਾਂ।
ਜੀ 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 ਜੀ
ਮੈਨੂੰ ਅੱਜ ਹੀ ਇੱਕ ਦੋਸਤ ਨੇ ਦੱਸਿਆ ਕਿ ਇੱਕ ਮਤਲਬ ਕਲੋਨੀ ਹੈ, ਉਸ ਕਲੋਨੀ ਦੇ ਵਿੱਚ ਮੰਨ ਲਓ ਪੈਂਤੀ ਘਰ ਜਿਹੜੇ ਨੇ ਉਹ ਹਿੰਦੂਆਂ, ਸਿੱਖਾਂ ਤੇ ਹੋਰ ਜਾਤੀ ਦੇ ਲੋਕਾਂ ਦੇ ਨੇ, ਉਹਨਾਂ 'ਚ ਇੱਕ ਘਰ ਮੁਸਲਮਾਨਾਂ ਦਾ ਹੈ ਔਰ ਉਸ ਘਰ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ ਕਿ ਉਹ ਆਪਣਾ ਘਰ ਵੇਚੇ, ਉਹ ਕਿਸੇ ਹੋਰ ਕਲੋਨੀ 'ਚ ਚਲੇ ਜਾਏ, ਕਿਉਂਕਿ ਇਹ ਕਲੋਨੀ ਹਿੰਦੂਆਂ ਦੀ ਹੈ।
ਜੀ ਜੀ
ਹੁਣ ਦੇਖੋ, ਕੀ ਉਹਦਾ ਅਧਿਕਾਰ ਨਹੀਂਗਾ? ਕੀ ਉਹਨੂੰ ਜੀਣ ਦਾ ਅਧਿਕਾਰ ਨਹੀਂਗਾ? ਜਦੋਂ ਮੈਂ ਪਿਛਲੇ ਸਮਿਆਂ 'ਚ ਜਾ ਕੇ ਸੋਚਦਾ ਤਾਂ ਸਾਡੇ ਖੂਹਾਂ ਤੋਂ ਪਾਣੀ ਪੀਣ ਦਾ ਅਧਿਕਾਰ ਨਹੀਂ ਸੀਗਾ ਦਲਿਤ ਲੋਕਾਂ ਨੂੰ।
ਜੀ ਜੀ
ਸੋ ਅੱਜ ਵੀ ਹਿੰਦੁਸਤਾਨ 'ਚ ਐਸੀਆਂ ਸਟੇਟਸ ਹੈਗੀਆਂ ਜਿਨ੍ਹਾਂ ਨੂੰ ਦਲਿਤ ਹੋਣ ਕਰਕੇ, ਪਛੜੀਆਂ ਜਾਤੀਆਂ ਦਾ ਹੋਣ ਕਰਕੇ ਨਫ਼ਰਤ ਕੀਤੀ ਜਾਂਦੀ ਹੈ।
ਜੀ ਜੀ
ਤੁਸੀਂ ਕਿਸੇ ਬਿਮਾਰ ਤੋਂ ਕੋਈ ਦੂਰੀ ਬਣਾ ਕੇ ਰੱਖੋ ਤਾਂ ਗੱਲ ਸਮਝ ਆਉਂਦੀ ਹੈ, ਕਿਸੇ ਨਾਲ ਜਾਤੀ ਆਧਾਰ ਤੇ ਤੁਸੀਂ ਦੂਰੀ ਬਣਾ ਕੇ ਰੱਖੋ, ਇਹ ਗੱਲ ਜਿਹੜੀ ਹੈ ਇਹ ਸਮਝ ਨਹੀਂ ਆਉਂਦੀ। ਇਹ ਇੱਕ ਡਿਸਕ੍ਰਿਮੀਨੇਸ਼ਨ ਹੈ। ਸੋ ਘੱਟ ਗਿਣਤੀ ਜਿਹੜੇ ਲੋਕ ਨੇ ਜਾਂ ਜਿਹੜੇ ਦੱਬੇ ਕੁਚਲੇ ਲੋਕ ਨੇ ਜਾਂ ਜਿਹੜੇ ਲੋਕ ਆਰਥਿਕ ਤੌਰ ਤੇ ਪਛੜੇ ਨੇ ਜਾਂ ਜਿਨ੍ਹਾਂ ਲੋਕਾਂ ਕੋਲ ਸਾਧਨ ਨਹੀਂ ਗੇ, ਉਹਨਾਂ ਲੋਕਾਂ ਨੂੰ, ਉਹਨਾਂ ਲੋਕਾਂ ਦੇ ਇਹ ਜਿਹੜੇ ਹਿੱਤ ਨੇ ਉਹ ਕੁਚਲੇ ਜਾਂਦੇ ਨੇ।
ਜੀ।
ਮੈਂ ਇੱਕ ਐਸੀ ਕਿਤਾਬ ਪੜ੍ਹ ਕੇ ਹਟਿਆ ਜਿਸ ਕਿਤਾਬ ਦੇ ਵਿੱਚ ਇਹ ਲਿਖਿਆ ਹੋਇਆ ਹੈ ਕਿ ਜੇਲ੍ਹ ਦੇ ਅੰਦਰ ਐਸੀਆਂ ਔਰਤਾਂ ਨੇ ਜਿਹੜੀਆਂ ਔਰਤਾਂ ਜੇਲ੍ਹ ਦੇ ਵਿੱਚ ਜਿਹੜੀਆਂ ਇਸ ਕਰਕੇ ਕੈਦ ਨੇ ਕਿ ਉਹਨਾਂ ਨੇ ਜਿਹੜੇ ਕ੍ਰਾਈਮ ਕੀਤੇ ਉਹ ਵੱਡੇ ਲੋਕਾਂ ਲਈ ਕ੍ਰਾਈਮ ਸੀਗੇ, ਨਿੱਕੇ ਲੋਕਾਂ ਦੇ ਲਈ ਉਹ ਜ਼ਿੰਦਗੀ ਹੈ, ਰੋਜੀ ਰੋਟੀ ਹੈ।
ਹੂੰ ਜੀ ਜੀ ਜੀ।
ਨੇਪਾਲ ਦੀਆਂ ਪੰਜ ਔਰਤਾਂ ਜਿਹੜੀਆਂ ਦੇਹ ਵਪਾਰ ਦਾ ਧੰਦਾ ਕਰਦੀਆਂ ਨੇ, ਜਿਹੜੀਆਂ ਉਹਦੇ ਚੋਂ ਸੈਕਸ ਲੇਬਰ ਨੇ, ਉਹ ਜਿਹੜੀਆਂ ਉਹਦੇ ਚੋਂ ਆਪਣੇ ਪਰਿਵਾਰ ਪਾਲਦੀਆਂ ਨੇ, ਉਹਨਾਂ ਲੋਕਾਂ ਦੀ ਇਹ ਮਤਲਬ ਪਰਿਵਾਰਕ ਜਿਹੜੀ ਜ਼ਿੰਦਗੀ ਆ ਉਹਨੂੰ ਸਮਝਣ ਤੋਂ ਬਿਨਾਂ ਜਿਹੜੇ ਉਹਨਾਂ ਨਾਲ ਪੈਸੇ ਦੇ ਜ਼ੋਰ ਤੇ ਖੇਡਦੇ ਨੇ, ਉਹਨਾਂ ਨੂੰ ਕੋਈ ਸਜ਼ਾ ਨਹੀਂ, ਪਰੰਤੂ ਉਹਨਾਂ ਨੂੰ ਜੇਲ੍ਹ 'ਚ ਸਿੱਟਿਆ ਹੋਇਆ।
ਜੀ ਜੀ
ਉਹ ਗਰੀਬ ਔਰਤਾਂ ਤਾਂ ਵਕੀਲ ਨਹੀਂ ਅਫੋਰਡ ਕਰਦੀਆਂ। ਸੋ ਉਹਨਾਂ ਲੋਕਾਂ ਦੇ ਜਿਹੜੇ ਹਿੱਤ ਨੇ ਉਹਨਾਂ ਨੂੰ ਪ੍ਰੋਟੈਕਟ ਕਿਵੇਂ ਕੀਤਾ ਜਾਵੇ, ਉਹਨਾਂ ਲੋਕਾਂ ਨੂੰ ਕਿਵੇਂ ਉਹਨਾਂ ਦੀ ਕਾਨੂੰਨ ਦੀ, ਉਹਨਾਂ ਦੀ ਸਮਾਜਿਕ ਬਰਾਬਰੀ। ਮੈਂ ਇਹਦੀ ਉਦਾਹਰਨ ਦੇ ਤੌਰ ਤੇ ਇਹ ਵੀ ਕਹਿਣਾ ਚਾਹੁੰਦਾ ਕਿ ਹਿੰਦੁਸਤਾਨ ਦੇ ਵਿੱਚ ਕੇਵਲ ਬਾਰਾਂ ਪਰਸੈਂਟ ਬੱਚੇ ਜਿਹੜੇ ਨੇ ਉਹ ਬਾਰ੍ਹਵੀਂ ਤੋਂ ਬਾਅਦ ਪੜ੍ਹ ਪਾਉਂਦੇ ਨੇ।
ਜੀ।
ਜੇ ਕੁੜੀਆਂ ਦੀ ਗਿਣਤੀ ਕਰੀਏ ਤੇ ਹੋਰ ਵੀ ਘੱਟ ਹੈ, ਬਾਰ੍ਹਵੀਂ ਤੋਂ ਬਾਅਦ ਪੜ੍ਹਨ ਵਾਲੀਆਂ ਕੁੜੀਆਂ ਦੀ ਗਿਣਤੀ ਮਹਿਜ਼ ਅੱਠ ਪਰਸੈਂਟ ਹੈ।
ਜੀ।
ਇਹਦਾ ਮਤਲਬ ਇਹ ਹੈ ਕਿ ਬਾਨਵੇਂ ਪਰਸੈਂਟ ਬੱਚੀਆਂ ਜਿਹੜੀਆਂ ਪੈਦਾ ਹੋਈਆਂ ਉਹ ਹਾਇਰ ਐਜੂਕੇਸ਼ਨ ਨਹੀਂ ਪ੍ਰਾਪਤ ਕਰ ਸਕੀਆਂ। ਕੀ ਉਹਨਾਂ ਨੂੰ ਬਰਾਬਰਤਾ ਹੈਗੀ ਹੈ? ਜਿਨ੍ਹਾਂ ਲੋਕਾਂ ਕੋਲ ਗਿਆਨ ਨਹੀਂ, ਉਹ ਗਿਆਨ ਵਿਹੂਣੇ ਲੋਕ ਕੀ ਸਮਾਜਿਕ ਵਿੱਚ ਸਮਾਜ ਵਿੱਚ ਜਿਹੜੇ ਮੌਕੇ ਮਿਲਦੇ ਨੇ ਉਹਨਾਂ ਦੀ ਬਰਾਬਰ ਵਰਤੋਂ ਕਰ ਸਕਦੇ ਨੇ? ਉਹਨਾਂ ਨੂੰ ਕਿਵੇਂ ਸਮਝਾਇਆ ਜਾ ਸਕਦਾ ਵੀ ਤੁਹਾਡਾ ਇਹ ਹੱਕ ਬਣਦਾ ਹੈ, ਤੁਹਾਡਾ ਹੱਕ ਇੱਥੇ ਖੋਇਆ ਗਿਆ?
ਜੀ।
ਜਿਹੜੇ ਗਰੀਬ ਲੋਕ ਨੇ, ਜਿਹੜੇ ਬੇਸਮਝ ਲੋਕ ਨੇ, ਕੀ ਉਹ ਹਸਪਤਾਲ ਚੋਂ ਡਾਕਟਰ ਦਾ ਜਿਹੜਾ ਵਿਗਿਆਨਕ ਤੌਰ ਤੇ ਪੜ੍ਹ ਲਿਖ ਕੇ ਕਿਸੇ ਬਿਮਾਰੀ ਦਾ ਉਪਚਾਰ ਕਰਦਾ ਹੈ, ਕੀ ਉਹਦਾ ਲਾਭ ਜਿਹੜਾ ਆ ਉਹ ਗਰੀਬ ਬੰਦਾ ਲੈ ਸਕਦਾ? ਸੋ ਇਸ ਦ੍ਰਿਸ਼ਟੀ ਤੋਂ ਮੈਂ ਇਹ ਸਮਝਦਾ ਵੀ ਜਿਹੜਾ ਮਨੁੱਖੀ ਅਧਿਕਾਰ ਦਿਵਸ ਹੈ ਉਹ ਮਨੁੱਖ ਨੂੰ ਅਸਲ 'ਚ ਮਨੁੱਖ ਬਣਾਉਣ ਦੀ ਲੜਾਈ ਹੈ, ਵੀ ਮਨੁੱਖ ਬੇਸਿਕਲੀ ਮਨੁੱਖ ਹੈ ਤਾਂ ਕਿੱਦਾਂ ਆ ਮਨੁੱਖ, ਇਹ ਉਹਦੀ ਲੜਾਈ ਹੈ। ਸੋ ਮਨੁੱਖੀ ਅਧਿਕਾਰ ਦਿਵਸ ਅੱਜ ਹੈ ਤੇ ਮੈਂ ਕੁੱਲ ਦੁਨੀਆ ਦੇ ਜਿਹੜੇ ਲੋਕ ਨੇ, ਕੁੱਲ ਦੁਨੀਆ ਦੇ ਵਸਿੰਦਿਆਂ ਨੂੰ, ਇਸ ਧਰਤੀ ਦੇ ਵਸਿੰਦਿਆਂ ਨੂੰ ਇਹ ਅਪੀਲ ਕਰਦਾ ਕਿ ਆਪਾਂ ਉੱਥੇ ਬੋਲੀਏ ਜਿੱਥੇ ਕਿਸੇ ਦੇ ਹਿੱਤ ਕੁਚਲੇ ਜਾਂਦੇ ਨੇ, ਤੇ ਜਦੋਂ ਸਾਡੇ ਹਿੱਤ ਕੁਚਲੇ ਜਾਂਦੇ ਨੇ ਉਦੋਂ ਤਾਂ ਕਿ ਸਾਡੇ ਨਾਲ ਕੋਈ ਬੋਲਣ ਵਾਲਾ ਹੋਵੇ।
ਜੀ, ਹੂੰ ਜੀ। ਹੂੰ ਜੀ ਸਰ, ਜਿਵੇਂ ਕਿ ਤੁਸੀਂ ਦੱਸਿਆ ਕਿ ਮਨੁੱਖੀ ਅਧਿਕਾਰ ਦੀ ਜਿਹੜੀ ਪ੍ਰਾਪਤ ਹੈ ਉਹ ਹਰ ਕਿਸੇ ਨੂੰ ਮਿਲੀ ਹੋਈ ਹੈ, ਲੇਕਿਨ ਫਿਰ ਵੀ ਸਮਾਨ ਲੋਕਾਂ ਨੂੰ ਨਹੀਂ ਸਮਝਿਆ ਜਾਂਦਾ। ਕਈ ਲੋਕ ਇੱਦਾਂ ਨੇ ਜਿਨ੍ਹਾਂ ਦੇ ਨਾਲ ਵਿਵਹਾਰ ਜਿਹੜਾ ਉਹ ਗਲਤ ਤਰੀਕੇ ਨਾਲ ਕੀਤਾ ਜਾਂਦਾ, ਅਸਮਾਨਤਾ ਦੇ ਤੌਰ ਤੇ ਕੀਤਾ ਜਾਂਦਾ ਹੈ। ਤੇ ਸਰ, ਹੁਣ ਮੇਰਾ ਸਵਾਲ ਇਹ ਹੈ ਕਿ ਹਿੰਦੁਸਤਾਨ ਦੇ ਵਿੱਚ ਇਹਨਾਂ ਮਨੁੱਖੀ ਅਧਿਕਾਰਾਂ ਨੂੰ ਮਤਲਬ ਕਿੱਥੇ ਕਿੱਥੇ ਤੇ ਮਤਲਬ ਕੀ ਕੀ ਖਤਰੇ ਹਨ, ਇਹ ਦੱਸੋ ਸਰ।
ਦੇਖੋ, ਜਿਵੇਂ ਆਪਾਂ ਪਹਿਲਾਂ ਵੀ ਇਹ ਗੱਲ ਕੀਤੀ ਹੈ ਕਿ ਇੱਕ ਗਰੀਬ ਦੇ ਘਰ ਜਿਹੜਾ ਬੱਚਾ ਪੈਦਾ ਹੁੰਦਾ ਹੈ ਉਹਨੂੰ ਪੜ੍ਹਨ ਦਾ ਅਧਿਕਾਰ ਹੈ, ਠੀਕ ਹੈ, ਪਰੰਤੂ ਉਸ ਮੰਨ ਲਓ ਪਰਿਵਾਰ ਕੋਲ ਆਪ ਪੜ੍ਹਾਈ ਦੀ ਸਮਝ ਨਹੀਂ ਗੀ, ਉਹ ਬੱਚਾ ਵੀ ਨਹੀਂ ਪੜ੍ਹਾਉਂਦੇ ਕਿਉਂਕਿ ਨਿੱਕਾ ਜਿਹਾ ਬੱਚਾ ਉੱਠ ਕੇ ਆਪ ਤਾਂ ਸਕੂਲੇ ਨਹੀਂ ਜਾਏਗਾ, ਉਹ ਪੜ੍ਹਾਈ ਤੋਂ ਵਾਂਚਿਤ ਰਹਿ ਗਿਆ।
ਹੂੰ ਜੀ। ਜੀ। ਹੂੰ ਜੀ ਜੀ। ਹੂੰ
ਜਿਹੜਾ ਬੱਚਾ ਪੜ੍ਹਾਈ ਤੋਂ ਵਾਂਚਿਤ ਰਹਿ ਗਿਆ ਉਹ ਸਾਰੇ ਸਿਸਟਮ ਤੋਂ ਵਾਂਚਿਤ ਰਹਿ ਜਾਏਗਾ, ਉਹ ਰੁਜ਼ਗਾਰ ਨਹੀਂ ਮੰਗੇਗਾ, ਉਹ ਹੈਲਥ ਸਹੂਲਤਾਂ ਦਾ ਆਨੰਦ ਨਹੀਂ ਮਾਣ ਪਾਏਗਾ, ਉਹ ਸਮਾਜ ਦਾ ਵਧੀਆ ਨਾਗਰਿਕ ਨਹੀਂ ਬਣ ਪਾਏਗਾ।
ਹੂੰ ਜੀ ਜੀ। ਹੂੰ ਜੀ।
ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਇੱਕ ਉਸ ਪਰਿਵਾਰ ਚੋਂ ਜੰਮਣ ਕਰਕੇ, ਕਿਉਂਕਿ ਉਹ ਗਰੀਬ ਪਰਿਵਾਰ 'ਚ ਹੈ, ਉਹ ਅਨਪੜ੍ਹ ਪਰਿਵਾਰ 'ਚ ਹੈ, ਉਹ ਉਸ ਏਰੀਆ 'ਚ ਹੈ ਜਿੱਥੇ ਪੜ੍ਹਾਈ ਦਾ ਅਜੇ ਸੂਰਜ ਉਦੇ ਨਹੀਂ ਹੋਇਆ।
ਜੀ। ਹੂੰ ਜੀ ਜੀ।
ਇੱਦਾਂ ਹੀ ਬਹੁਤ ਸਾਰੇ ਲੋਕ ਹਿੰਦੁਸਤਾਨ 'ਚ ਐਸੇ ਨੇ ਜਿਨ੍ਹਾਂ ਲੋਕਾਂ ਨੂੰ ਬਿਨਾਂ ਮੁਕੱਦਮਾ ਚਲਾਇਆ ਚਾਰ ਚਾਰ ਪੰਜ ਪੰਜ ਸਾਲਾਂ ਤੋਂ ਜੇਲ੍ਹ 'ਚ ਸੁੱਟਿਆ ਹੋਇਆ।
ਹੂੰ ਹੂੰ
ਜਿਹੜੇ ਲੋਕ ਬਿਨਾਂ ਮੁਕੱਦਮਾ ਚਲਾਇਆ ਜੇਲ੍ਹਾਂ 'ਚ ਪਏ ਨੇ, ਉਹਨਾਂ ਲੋਕਾਂ ਦਾ ਇਹ ਹੱਕ ਬਣਦਾ, ਕਾਨੂੰਨੀ ਹੱਕ ਬਣਦਾ ਹੈ ਕਿ ਉਹਨਾਂ ਲੋਕਾਂ ਨੂੰ ਆਜ਼ਾਦੀ ਮਿਲੇ।
ਹੂੰ ਜੀ। ਜੀ।
ਉਹਨਾਂ ਲੋਕਾਂ ਤੇ ਲੱਗੇ ਮੁਕੱਦਮੇ ਜਿਹੜੇ ਨੇ ਉਹ ਮੁਕੱਦਮਿਆਂ ਦੀ ਪੈਰਵਾਈ ਲਈ ਉਹਨਾਂ ਨੂੰ ਵਕੀਲ ਦਿੱਤੇ ਜਾਣ, ਉਹਨਾਂ ਲੋਕਾਂ ਤੇ ਚਾਰਜ ਸ਼ੀਟ ਪੇਸ਼ ਕੀਤੀ ਜਾਵੇ।
ਜੀ।
ਆਫਟਰ ਆਲ ਚਾਰ ਸਾਲਾਂ 'ਚ ਇਹ ਤਾਂ ਦੱਸੋ ਇਹਦਾ ਦੋਸ਼ ਕੀ ਹੈ, ਇਹਨੂੰ ਕਿਉਂ ਜੇਲ੍ਹ 'ਚ ਸਿੱਟਿਆ।
ਹੂੰ ਜੀ।
ਈਵਨ then ਬਹੁਤ ਵੱਡੀ ਗਿਣਤੀ ਅਜਿਹੇ ਕੈਦੀਆਂ ਦੀ ਹੈ ਜਿਨ੍ਹਾਂ ਕੈਦੀਆਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਔਰ ਸਜ਼ਾਵਾਂ ਪੂਰੀਆਂ ਕਰ ਲੈਣ ਤੋਂ ਬਾਅਦ ਵੀ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ।
ਹੂੰ ਜੀ। ਹੂੰ ਹੂੰ
ਦਸ ਦਸ ਵੀਹ ਵੀਹ ਸਾਲਾਂ ਤੋਂ ਜਿਹੜੇ ਲੋਕ ਨੇ ਉਹ ਸਜ਼ਾ ਤੋਂ ਵੱਧ ਕੈਦਾਂ ਭੁਗਤ ਗਏ ਨੇ।
ਜੀ।
ਮੈਂ ਇੱਕ ਪੱਛਮੀ ਬੰਗਾਲ ਦੀ ਐਸੀ ਖਬਰ ਪੜ੍ਹ ਰਿਹਾ ਸੀਗਾ ਜਿਹਦੇ ਵਿੱਚ ਜੇਲ੍ਹ 'ਚ ਗਈਆਂ ਔਰਤ ਕੈਦੀਆਂ ਜਿਹੜੀਆਂ ਨੇ ਉਹ ਜੇਲ੍ਹ 'ਚ ਪ੍ਰੈਗਨੈਂਟ ਹੋ ਗਈਆਂ ਤੇ ਉਹਨਾਂ ਦੇ ਬੱਚੇ ਜੇਲ੍ਹ 'ਚ ਹੋ ਗਏ।
ਹੂੰ ਜੀ। ਹੂੰ ਹੂੰ ਜੀ।
ਬਾਰਾਂ ਬਾਰਾਂ ਸਾਲਾਂ ਦੇ ਮਾਸੂਮ ਬੱਚੇ ਜਿਹੜੇ ਨੇ ਉਹ ਪੜ੍ਹਾਈ ਤੋਂ ਵਾਂਝੇ ਹੋ ਗਏ।
ਹੂੰ ਜੀ।
ਉਹਨਾਂ ਬੱਚਿਆਂ ਦਾ ਕੋਈ ਅਧਿਕਾਰ ਨਹੀਂ ਬਣਦਾ, ਉਹਨਾਂ ਨੇ ਬਾਹਰ ਆਜ਼ਾਦੀ ਨਹੀਂ ਮਾਣਨੀ।
ਹੂੰ ਜੀ। ਹੂੰ ਜੀ।
ਉਹ ਜੋ ਜ਼ੁਲਮ ਔਰਤਾਂ ਨਾਲ ਜੇਲ੍ਹ ਦੇ ਅੰਦਰ ਹੋ ਗਿਆ ਆ ਕੀ ਉਹ ਉਹਦੀ ਭਰਪਾਈ ਕਿਸੇ ਸਿਸਟਮ ਨੇ ਨਹੀਂ ਕਰਨੀ?
ਹੂੰ ਹੂੰ
ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਭਾਰਤ ਦੀਆਂ ਜੇਲ੍ਹਾਂ ਦੇ ਵਿੱਚ, ਭਾਰਤ ਦੇ ਨਿਆਂਇਕ ਪ੍ਰਬੰਧ ਵਿੱਚ ਜਿਹਨੇ ਸਾਰਿਆਂ ਨੂੰ ਬਰਾਬਰ ਸਮਝਣਾ, ਉੱਥੇ ਇੰਨੀਆਂ ਖਾਮੀਆਂ ਨੇ।
ਹੂੰ
ਇੱਕ ਖਬਰ ਮੈਨੂੰ ਯਾਦ ਆਉਂਦੀ ਹੈ ਕਿ ਇੱਕ ਬੱਚਾ ਜਿਹੜਾ ਟ੍ਰੇਨ ਵਿੱਚ ਸਫ਼ਰ ਕਰ ਰਿਹਾ ਸੀ ਵਿਦਆਊਟ ਟਿਕਟ, ਔਰ ਉਸ ਬੱਚੇ ਨੂੰ, ਨਾਬਾਲਗ ਬੱਚੇ ਨੂੰ ਫੜ ਕੇ ਤੇ ਜਿਹੜਾ ਰੇਲਵੇ ਪੁਲਿਸ ਹੈ ਉਹਨੇ ਉੱਤੇ ਮੁਕੱਦਮਾ ਦਰਜ ਕਰਤਾ।
ਜੀ। ਹੂੰ ਜੀ। ਹੂੰ ਜੀ।
ਉਹਨੂੰ ਪਤਾ ਨਹੀਂ ਸੀ ਵੀ ਵਕੀਲ ਕੀ ਹੁੰਦਾ, ਉਹਨੂੰ ਪਤਾ ਨਹੀਂ ਸੀ ਕਿ ਕਿਵੇਂ ਕਾਨੂੰਨੀ ਚਾਰਾਜੋਈ ਕਰਨੀ ਹੈ।
ਹੂੰ ਜੀ।
ਉਹ ਬੰਦਾ ਜੇਲ੍ਹ, ਬੱਚਾ ਜੇਲ੍ਹ ਦੇ ਵਿੱਚ ਬੰਦਾ ਬਣ ਗਿਆ, ਜੇਲ੍ਹ 'ਚ ਵੱਡਾ ਹੋ ਗਿਆ।
ਜੀ। ਹੂੰ
ਈਵਨ then ਉਹਨੂੰ ਆਪਣੇ ਮਾਪੇ ਸਾਰਾ ਕੁਝ, ਧਰਤੀ ਭੁੱਲ ਗਈ।
ਹੂੰ ਹੂੰ
ਔਰ ਪਿੱਛੇ ਜਿਹੇ ਸਾਡੀ ਸੁਪਰੀਮ ਕੋਰਟ ਦਾ ਇੱਕ ਜੱਜ ਜਿਹੜਾ ਉਸ ਜੇਲ੍ਹ ਨੂੰ ਵਿਜ਼ਿਟ ਕਰਦਾ ਹੈ, ਔਰ ਵਿਜ਼ਿਟ ਕਰਨ ਤੋਂ ਬਾਅਦ ਦੇਖਦਾ ਵੀ ਆਹ ਬੰਦਾ ਕਿਸ ਗੁਨਾਹ 'ਚ ਆਇਆ।
ਹੂੰ ਹੂੰ
ਉਹ ਕਹਿੰਦੇ ਜੀ ਇਹ ਇਹਨੇ ਵਿਦਆਊਟ ਟਿਕਟ ਸਫ਼ਰ ਕਰਦਾ ਸੀ, ਵਿਦਆਊਟ ਟਿਕਟ ਸਫ਼ਰ ਕਰਦਾ ਸੀ ਤੇ ਉਸ ਕਰਕੇ ਇਹ ਹੁਣ ਜੇਲ੍ਹ 'ਚ ਹੈ।
ਹੂੰ ਹੂੰ
ਮੈਨੂੰ ਐਗਜ਼ੈਕਟ ਤਾਂ ਇਹ ਨਹੀਂ ਪਤਾ ਵੀ ਉਹ ਕਿੰਨੇ ਸਾਲਾਂ ਤੋਂ ਜੇਲ੍ਹ 'ਚ ਸੀ, ਲਗਭਗ ਦੋ ਦਹਾਕੇ ਦਾ ਸਮਾਂ ਉਹ ਜੇਲ੍ਹ 'ਚ ਉਸ ਵਿਦਆਊਟ ਟਿਕਟ ਸਫ਼ਰ ਕਰਨ ਦੇ ਗੁਨਾਹ 'ਚ ਜੇਲ੍ਹ 'ਚ ਸੀ।
ਜੀ। ਹੂੰ ਜੀ।
ਤੋ ਜੱਜ ਸਾਹਿਬ ਨੇ ਕਿਹਾ ਕਿ ਇਹਨੂੰ ਹੁਣ ਜੇ ਰਿਹਾ ਕਰਦੇ ਆ ਤਾਂ ਸਾਨੂੰ ਉਸ ਕਾਨੂੰਨ ਨੂੰ ਵੀ ਜ਼ਿੰਮੇਵਾਰ ਠਹਿਰਾਉਣਾ ਬਣਦਾ ਜਿਸ ਕਾਨੂੰਨ ਨੇ ਇਹਨੂੰ ਇੰਨੀ ਵੱਡੀ ਸਜ਼ਾ ਦੇ ਦਿੱਤੀ।
ਹੂੰ ਜੀ। ਹੂੰ ਜੀ।
ਸੋ ਜਿਹੜੀ ਸਜ਼ਾ ਆ ਦੇਣੀ ਬਣਦੀ ਹੈ, ਉਹਨਾਂ ਨੇ ਫੇਰ ਕਿਹਾ ਕਿ ਉਸ ਵੇਲੇ ਜੇਲਰ ਕੌਣ ਸੀ, ਉਹ ਰਿਟਾਇਰ ਹੋ ਚੁੱਕਾ।
ਹੂੰ ਜੀ। ਹੂੰ ਜੀ।
ਉਸ ਵੇਲੇ ਜਿਹੜਾ ਪੁਲਿਸ ਅਫਸਰ ਸੀ ਉਹ ਰਿਟਾਇਰ ਹੋ ਚੁੱਕਾ।
ਹੂੰ
ਸੋ ਉਸ ਵੇਲੇ ਜੱਜ ਕੌਣ ਸੀ, ਉਹ ਰਿਟਾਇਰ ਹੋ ਚੁੱਕਾ।
ਹੂੰ
ਇਹਦਾ ਮਤਲਬ ਇੱਕ ਵਰਗ ਤਾਂ ਆਰਾਮ ਨਾਲ ਆਪਣੀ ਜੌਬ ਕਰਕੇ ਰਿਟਾਇਰ ਹੋ ਗਿਆ ਔਰ ਰਿਟਾਇਰਲ ਬੈਨੀਫਿਟ ਲੈਣ ਡਿਆ।
ਜੀ।
ਕੁਝ ਲੋਕ ਉਸ ਸੰਸਾਰ ਨੂੰ ਵੀ ਅਲਵਿਦਾ ਆਖ ਗਏ ਹੋਣਗੇ, ਪਰ ਇੱਕ ਮਾਸੂਮ ਬੱਚਾ ਜਿਹੜਾ ਵਿਦਆਊਟ ਟਿਕਟ ਟ੍ਰੇਨ ਵਿੱਚ ਮੰਗਤਾ ਆ, ਜਿਹੜਾ ਮੰਗ ਕੇ ਗੁਜ਼ਾਰਾ ਕਰਦਾ, ਉਹ ਜੇਲ੍ਹ ਦੀ ਸਜ਼ਾ ਜਿਹੜੀ ਉਹਨੂੰ ਇੰਨੀ ਵੱਡੀ ਮਿਲ ਗਈ, ਸੋ ਉਹਦੇ ਅਧਿਕਾਰ ਨਹੀਂ ਗੇ।
ਹੂੰ ਜੀ। ਹੂੰ ਜੀ। ਹੂੰ ਜੀ।
ਸੋ ਜਿਸ ਤਰ੍ਹਾਂ ਦੀਆਂ ਖਬਰਾਂ ਅਸੀਂ ਪੜ੍ਹਦੇ ਹਾਂ, ਜਿਸ ਤਰ੍ਹਾਂ ਦਾ ਇਹ ਸਾਰਾ ਵਰਤਾਰਾ ਦੇਖਦੇ ਹਾਂ, ਪਿੱਛੇ ਜਿਹੇ ਭਾਰਤ ਦੀ ਸਰਕਾਰ ਨੇ ਬੁਲਡੋਜ਼ਰ ਜਸਟਿਸ ਨੂੰ ਇੰਨਾ ਵੱਡੀ ਹਵਾ ਦਿੱਤੀ ਕਿ ਬੁਲਡੋਜ਼ਰ ਜਸਟਿਸ ਨੂੰ ਕਰਨ ਵਾਲੇ ਮੁੱਖ ਮੰਤਰੀਆਂ ਨੂੰ ਉਹ ਜਿਹੜਾ ਬੁਲਡੋਜ਼ਰ ਬਾਬਾ ਦੇ ਨਾਂ ਨਾਲ ਯਾਦ ਕਰਨ ਲੱਗ ਪਿਆ।
ਹੂੰ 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 ਜੀ। ਹੂੰ ਜੀ। ਹੂੰ ਜੀ।
ਪਿੱਛੇ ਡੇਢ ਕਰੋੜ ਤੋਂ ਵੱਧ ਆਬਾਦੀ ਦੇ ਘਰ ਢਾਹ ਗਏ, ਭਾਵੇਂ ਉਹ ਅਲਪਸੰਖਿਅਕ ਲੋਕ ਸੀ, ਭਾਵੇਂ ਉਹ ਗੈਰ ਕਾਨੂੰਨੀ ਤਰੀਕੇ ਨਾਲ ਰਹਿੰਦੇ ਸੀ, ਤੇ ਭਾਵੇਂ ਕੁਝ ਵੀ ਹੋਵੇ, ਇੱਕ ਖਾਸ ਵਰਗ ਨੂੰ ਵਿਕਟਮ ਬਣਾਇਆ ਗਿਆ।
ਹੂੰ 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 ਹੂੰ
ਕੀ ਉਹਨਾਂ ਦੇ ਕੋਈ ਅਧਿਕਾਰ ਨਹੀਂ? ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਸਾਡੇ ਦੇਸ਼ 'ਚ ਜਿਹੜੇ ਵੰਚਿਤ ਲੋਕ ਨੇ, ਜਿਨ੍ਹਾਂ ਨੂੰ ਵੱਖ-ਵੱਖ ਸੈਗਮੈਂਟ ਵਿੱਚ ਵੰਚਿਤ ਰੱਖਿਆ ਜਾ ਰਿਹਾ ਹੈ, ਉਹਨਾਂ ਦੇ ਹਿੱਤਾਂ ਦੀ ਪੈਰਵਾਈ ਕੌਣ ਕਰੇ?
ਜੀ। ਹੂੰ ਜੀ। ਹੂੰ
ਕਿਹੜੀ ਧਿਰ ਹੈ ਜਿਹੜੀ ਉਹਨਾਂ ਦੇ ਹਿੱਤਾਂ ਦੀ ਪੈਰਵਾਈ ਕਰੇ?
ਜੀ।
ਸੋ ਇਸ ਸੰਦਰਭ 'ਚ ਮੈਂ ਇਸ ਕਹਿਣਾ ਚਾਹੁੰਦਾ ਹਾਂ ਕਿ ਸੁਪਰੀਮ ਕੋਰਟ ਨੇ ਬੁਲਡੋਜ਼ਰ ਜਸਟਿਸ ਦੇ ਖਿਲਾਫ ਇੱਕ ਫੈਸਲਾ ਦਿੱਤਾ ਕਿ ਕਿਸੇ ਦਾ ਘਰ ਨਹੀਂ ਢਾਇਆ ਜਾ ਸਕਦਾ, ਕਿਸੇ ਦੇ ਗੁਨਾਹ ਦੀ ਸਜ਼ਾ ਉਹਦੇ ਪਰਿਵਾਰ ਨੂੰ ਨਹੀਂ ਦਿੱਤੀ ਜਾ ਸਕਦੀ, ਜੇ ਗੈਰ ਕਾਨੂੰਨੀ ਇਮਾਰਤਾਂ ਨੇ ਉਹਨਾਂ ਚੋਂ ਕੋਈ ਇੱਕ ਇਮਾਰਤ ਨਹੀਂ ਢਾਈ ਜਾ ਸਕਦੀ।
ਹੂੰ ਜੀ। ਹੂੰ ਜੀ ਜੀ। ਹੂੰ ਹੂੰ
ਸੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਜਿਹੜੀ ਜਸਟਿਸ ਹੈ, ਜਿਹੜਾ ਮਨੁੱਖੀ ਅਧਿਕਾਰਾਂ ਦੀ ਰਾਖੀ ਦੀ ਗੱਲ ਕਰਦਾ ਹੈ, ਉਹ ਹਿੰਦੁਸਤਾਨ ਦੇ ਵਿੱਚ, ਹੋਰ ਦੇਸ਼ਾਂ 'ਚ ਵੀ ਇਹੋ ਹੀ ਹੈ, ਬਹੁਤ ਵੱਡੇ ਪੱਧਰ ਤੇ ਉਹ ਜਿਹੜੀ ਗੱਲ ਹੈ ਕੇਵਲ ਇੱਕ ਅਖਬਾਰੀ ਹੈ, ਕੇਵਲ ਇੱਕ ਸੁਪਨਾ ਆ।
ਜੀ। ਹੂੰ ਜੀ ਹੂੰ ਹੂੰ
ਉਦੋਂ ਹਕੀਕਤ ਵਿੱਚ ਜਾਮਾ ਪਹਿਨਾਉਣ ਦਾ ਦਿਨ ਹੈ।
ਹੂੰ
ਅਸਲ 'ਚ ਮਨੁੱਖੀ ਅਧਿਕਾਰ ਹੁੰਦੇ ਕੀ ਹੈ, ਉਹਨਾਂ ਦੀ ਰਾਖੀ ਕੀ ਕਰਨੀ ਹੈ ਤੇ ਕਿਵੇਂ ਇਹਦੇ ਤੇ ਐਕਟ ਕਰਨਾ, ਇਹ ਬਹੁਤ ਇੰਪੋਰਟੈਂਟ ਹੈ।
ਜੀ ਜੀ ਸਰ। ਸੋ ਸਰ, ਸਵਾਲ ਮੈਂ ਹੋਰ ਵੀ ਰੱਖਾਂਗੀ, ਲੇਕਿਨ ਹੁਣ ਵਕਤ ਹੈ ਇੱਕ ਛੋਟੀ ਜਿਹੀ ਬ੍ਰੇਕ ਦਾ। ਸੋ ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਸਵਾਗਤ ਕਰਦੇ ਹਾਂ।
ਹਾਂਜੀ,
ਸਰ, ਹੁਣ ਅਗਲਾ ਸਵਾਲ ਮੇਰਾ ਇਹ ਹੈ ਕਿ ਅਠਾਰਾਂ ਦਸੰਬਰ ਨੂੰ ਘੱਟ ਗਿਣਤੀ ਅਧਿਕਾਰ ਦਿਵਸ ਮਨਾਇਆ ਜਾਣਾ ਹੈ, ਤੇ ਸਰ, ਦੋਨਾਂ ਅਧਿਕਾਰਾਂ ਦੇ ਵਿੱਚ ਬੁਨਿਆਦੀ ਫਰਕ ਕੀ ਹੈ? ਕੀ?
ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਅੱਜ ਅਸੀਂ ਮਨੁੱਖੀ ਅਧਿਕਾਰ ਦਿਵਸ ਮਨਾ ਰਹੇ ਹਾਂ, ਅਠਾਰਾਂ ਤਰੀਕ ਨੂੰ ਅਸੀਂ ਘੱਟ ਗਿਣਤੀ ਦਿਵਸ ਮਨਾਉਣਾ।
ਜੀ ਜੀ ਹੂੰ ਜੀ
ਅਸੀਂ ਐਨ ਉਸੇ ਤਰ੍ਹਾਂ ਹੀ ਆ ਜਿਵੇਂ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਅਸੀਂ ਆਪਣੇ ਮਾਂ-ਬਾਪ ਨੂੰ ਬੁਲਾਉਂਦੇ ਨਹੀਂ, ਤੇ ਫਿਰ ਸਾਲ 'ਚ ਇੱਕ ਦਿਨ ਅਸੀਂ ਮਦਰ ਡੇ ਕਹਿੰਦੇ ਹਾਂ, ਇੱਕ ਦਿਨ ਫਾਦਰ ਡੇ ਕਹਿੰਦੇ ਹਾਂ, ਵੀ ਜਿਵੇਂ ਸਾਡੀ ਮਾਂ ਨੇ ਇੱਕ ਦਿਨ ਦੇ ਸਾਡੇ ਪਿਆਰ ਨਾਲ ਹੀ ਤਿੰਨ ਸੌ ਚੌਂਹਠ ਦਿਨ ਜਿਹੜੇ ਆ ਉਹ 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 ਕੱਟ ਲੈਣੇ ਆ।
ਹੂੰ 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 ਜੀ ਜੀ ਹੂੰ
ਇਹ ਗੱਲਾਂ ਜਿਹੜੀਆਂ ਨੇ ਇਹ ਉਸ ਵੇਲੇ ਬਹੁਤ ਹੀ ਹਾਸੋਹੀਣੀਆਂ ਲੱਗਦੀਆਂ ਨੇ।
ਹੂੰ
ਇਹ ਜਦੋਂ ਅਸੀਂ ਕੇਵਲ ਇੱਕ ਦਿਨ ਮਨਾਉਣ ਲਈ ਲੱਖਾਂ ਕਰੋੜਾਂ ਰੁਪਈਆ ਖਰਚ ਦਿੰਦੇ ਹਾਂ, ਸਰਕਾਰੀ ਤੌਰ 'ਤੇ ਪੱਬਾਂ ਭਾਰ ਹੋ ਜਾਂਦੇ ਹਾਂ, ਪਰੰਤੂ ਅਸਲੀਅਤ ਵਿੱਚ ਉਹ ਦਿਨ ਜਿਹੜੇ ਨੇ ਉਹ ਉਹਨਾਂ ਦੀ ਜਿਹੜੀ ਅਸਲ ਭਾਵਨਾ ਉਹ ਲਾਗੇ ਛਾਗੇ ਵੀ ਨਹੀਂ ਹੁੰਦੀ।
ਹੂੰ ਜੀ ਹੂੰ ਜੀ ਹੂੰ ਹੂੰ
ਜਿਵੇਂ ਤੁਸੀਂ ਦੱਸਿਆ ਕਿ ਅਠਾਰਾਂ ਦਸੰਬਰ ਨੂੰ ਘੱਟ ਗਿਣਤੀ ਅਧਿਕਾਰ ਦਿਵਸ ਹੈ, ਜਿਹਨੂੰ ਅਸੀਂ ਮਿਨੋਰਟੀਜ਼ ਦੇ ਨਾਂ ਨਾਲ ਜਾਣਦੇ ਹਾਂ।
ਜੀ ਹੂੰ ਹੂੰ
ਮੈਂ ਇਹ ਸਮਝਦਾ ਕਿ ਜਦੋਂ ਦੇਸ਼ ਆਜ਼ਾਦ ਹੋਇਆ, ਅਸੀਂ ਲੰਮੀ ਗੁਲਾਮੀ ਤੋਂ ਬਾਅਦ ਜਿਹੜੀ ਆਜ਼ਾਦੀ ਲਈ, ਉਸ ਆਜ਼ਾਦੀ ਦੇ ਨਾਲ ਹੀ ਅੰਗਰੇਜ਼ਾਂ ਦਾ ਪਾੜੋ ਤੇ ਰਾਜ ਕਰੋ ਦਾ ਜਿਹੜਾ ਰਾਜ ਹੈ ਉਹ ਵੀ ਸਾਡੇ ਦਿਮਾਗ ਵਿੱਚ ਬੈਠਾ ਹੈ।
ਜੀ ਹੂੰ ਜੀ ਜੀ ਹੂੰ ਹੂੰ
ਪਾੜੋ ਤੇ ਰਾਜ ਕਰੋ ਦੇ ਉਸ ਰਾਜ ਦੇ ਸੰਦਰਭ ਵਿੱਚ ਆਜ਼ਾਦੀ ਵਾਲੇ ਦਿਨ ਹੀ ਸਾਡਾ ਦੇਸ਼ ਦੋ ਟੁਕੜਿਆਂ 'ਚ ਵੰਡਿਆ ਗਿਆ।
ਹੂੰ ਜੀ
ਹੁਣ ਜਿਹੜਾ ਦੇਸ਼ ਸਾਡੇ ਕੋਲ ਮਗਰ ਬਚਿਆ, ਉਹ ਦੇਸ਼ ਬਹੁਤ ਰਾ ਬਹੁਤ ਵੱਖ-ਵੱਖ ਤਰ੍ਹਾਂ ਦੇ ਰੰਗਾਂ, ਨਸਲਾਂ, ਧਰਮਾਂ, ਭਾਸ਼ਾਵਾਂ ਦੇ ਲੋਕਾਂ ਦਾ ਸਮੂਹ ਹੈ।
ਹੂੰ ਜੀ
ਉਹਦੇ ਵਿੱਚੋਂ ਜਿਹੜੀਆਂ ਜਿਹੜੇ ਲੋਕਾਂ ਨੂੰ ਘੱਟ ਗਿਣਤੀ ਕਹਿੰਦੇ ਆ, ਜਿਨ੍ਹਾਂ ਦੀ ਗਿਣਤੀ ਘੱਟ ਹੈ, ਜਿਵੇਂ ਨਾਂ ਤੋਂ ਸਪਸ਼ਟ ਹੈ, ਉਹਨਾਂ ਨੂੰ ਕੁਝ ਜਿਹੜੇ ਸੰਵਿਧਾਨਿਕ ਹੱਕ ਹੈ ਉਹ ਸਾਡਾ ਸੰਵਿਧਾਨ ਦਿੰਦਾ।
ਹੂੰ ਹੂੰ ਜੀ ਹੂੰ
ਸਵਾਲ ਇਹ ਹੈ ਕਿ ਘੱਟ ਗਿਣਤੀ ਕੌਣ ਨੇ, ਘੱਟ ਗਿਣਤੀ ਦੀ ਕੀ ਪਰਿਭਾਸ਼ਾ ਹੈ, ਇਹ ਤਾਂ ਸੰਵਿਧਾਨ 'ਚ ਕਿਤੇ ਨਹੀਂ ਲਿਖਿਆ।
ਜੀ ਹੂੰ
ਬਟ ਘੱਟ ਗਿਣਤੀ ਇਹ ਉਹ ਲੋਕ ਨੇ ਜੋ ਕਮਿਸ਼ਨ ਨੇ ਨਿਰਧਾਰਤ ਕੀਤੇ ਨੇ, ਜਿਨ੍ਹਾਂ ਦਾ ਧਰਮ ਛੋਟਾ ਹੈ।
ਜੀ ਹੂੰ ਜੀ
ਜਿਹਦੇ ਵਿੱਚ ਜੇ ਮੈਂ ਗੱਲ ਕਰਾਂ ਕਿ ਦੇਸ਼ ਵਿੱਚ ਜਿਹੜੀ ਉਨਾਸੀ ਪੁਆਇੰਟ ਅੱਠ ਪਰਸੈਂਟ ਵਸੋਂ ਹੈ, ਉਹ ਹਿੰਦੂ ਧਰਮ ਦੀ ਹੈ।
ਜੀ।
ਇਹ ਬਹੁਤ ਵੱਡੀ ਗਿਣਤੀ ਹੈ ਵੀ ਬਹੁਤ ਵੱਡੀ ਗਿਣਤੀ ਇਸ ਦੇਸ਼ ਵਿੱਚ ਹਿੰਦੂਜ਼ ਦੀ ਹੈ।
ਜੀ। ਜੀ।
ਇਹਦੇ ਵਿੱਚ ਜਿਹੜੇ ਮੁਸਲਮਾਨ ਨੇ, ਉਹਨਾਂ ਦੀ ਗਿਣਤੀ ਚੌਦਾਂ ਪੁਆਇੰਟ ਦੋ ਪਰਸੈਂਟ ਹੈ। ਇਹਦੇ ਵਿੱਚ ਕ੍ਰਿਸਚੀਅਨ ਦੀ ਗਿਣਤੀ ਦੋ ਪੁਆਇੰਟ ਤਿੰਨ ਪਰਸੈਂਟ ਹੈ।
ਜੀ।
ਇਹਦੇ ਵਿੱਚ ਸਿੱਖਾਂ ਦੀ ਗਿਣਤੀ ਇੱਕ ਪੁਆਇੰਟ ਸੱਤ ਪਰਸੈਂਟ ਹੈ। ਇਹਦੇ ਵਿੱਚ ਬੋਧੀਆਂ ਦੀ ਗਿਣਤੀ ਜ਼ੀਰੋ ਪੁਆਇੰਟ ਸੱਤ ਪਰਸੈਂਟ ਹੈ। ਇਹਦੇ ਵਿੱਚ ਪਰਸੀਅਨ ਲੋਕਾਂ ਦੀ ਗਿਣਤੀ ਲਗਭਗ ਇੱਕ ਲੱਖ ਹੈ, ਬਹੁਤ ਥੋੜੀ ਹੈ।
ਜੀ।
ਅ, ਦੋ ਹਜ਼ਾਰ ਚੌਦਾਂ ਤੋਂ ਇਹਨਾਂ ਦੀ ਸੂਚੀ ਦੇ ਵਿੱਚ ਜੈਨੀਆਂ ਨੂੰ ਵੀ ਸ਼ਾਮਲ ਕਰ ਲਿਆ ਗਿਆ। ਜੈਨੀਆਂ ਦੀ ਗਿਣਤੀ ਜਿਹੜੀ ਹੈ, ਉਹ ਜ਼ੀਰੋ ਪੁਆਇੰਟ ਤਿੰਨ ਸੱਤ ਹੈ।
ਜੀ।
ਇਹ ਹੋਰ ਮਤਲਬ ਬਹੁਤ ਛੋਟੀ ਗਿਣਤੀ ਹੈ। ਪਹਿਲੇ ਸਮਿਆਂ 'ਚ ਜੈਨੀਆਂ ਨੂੰ ਵੀ ਹਿੰਦੂਆਂ ਅ, ਵਿੱਚ ਹੀ ਟਰੀਟ ਕਰਕੇ ਬਹੁਤ ਗਿਣਤੀ ਵਿੱਚ ਮੰਨ ਲਿਆ ਗਿਆ ਸੀ। ਅ, ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਇਹ ਜਿਹੜਾ ਵੱਖ-ਵੱਖ ਧਰਮਾਂ ਦੇ ਆਧਾਰ ਤੇ ਇੱਕ ਤਾਂ ਅਸੀਂ ਇਹ ਮਿਨੋਰਟੀਜ਼ ਨੂੰ ਨਿਰਧਾਰਤ ਕਰਦੇ ਹਾਂ, ਦੂਜੀ ਮਿਨੋਰਟੀ ਭਾਸ਼ਾਈ ਆਧਾਰ ਤੇ ਜਿਹੜੀ ਹੈ ਉਹ ਨਿਰਧਾਰਤ ਹੁੰਦੀ ਹੈ ਕਿ ਭਾਸ਼ਾ ਦੀ ਦ੍ਰਿਸ਼ਟੀ ਤੋਂ ਕਿਹੜੇ ਲੋਕ ਅਲਪਸੰਖਿਅਕ ਨੇ।
ਜੀ। ਜੀ।
ਸੋ ਇਦਾਂ ਸਾਡੇ ਕੋਲ ਘੱਟੋ ਘੱਟ ਦਸ ਬਾਰਾਂ ਐਸੀਆਂ ਭਾਸ਼ਾਵਾਂ ਨੇ ਜਿਨ੍ਹਾਂ ਦੇ ਬੁਲਾਰੇ ਤੇ ਇਹ ਜਿਨ੍ਹਾਂ ਦਾ ਸਮਾਜ ਜਿਹੜਾ ਉਹ ਅਲਪਸੰਖਿਅਕ ਸਮਾਜ ਹੈ।
ਜੀ।
ਅ, ਜਿਵੇਂ ਮੈਂ ਕਹਿੰਦਾ ਕਿ ਜਿਵੇਂ ਅਸੀਂ ਉੱਨੀ ਸੌ ਅਠਤਾਲੀ ਚ ਇੰਟਰਨੈਸ਼ਨਲ ਪੱਧਰ ਤੇ ਇਹ ਮਨੁੱਖੀ ਅਧਿਕਾਰ ਦਿਵਸ ਵਜੋਂ ਉਹ ਮ- ਮਨੁੱਖਾਂ ਨੂੰ ਬਰਾਬਰ ਸਮਝਣ ਦੀ ਇੱਕ ਦਿਹਾੜਾ ਮਿੱਥ ਲਿਆ, ਇਦਾਂ ਹੀ ਉੱਨੀ ਸੌ ਬਾਨਵੇਂ ਵਿੱਚ ਅਸੀਂ National Commission of Minority Act ਉੱਨੀ ਸੌ ਬਾਨਵੇਂ ਲਿਆਂਦਾ।
ਜੀ। ਜੀ। ਜੀ।
ਉਸ ਐਕਟ ਦੇ ਮੁਤਾਬਕ ਅਸੀਂ ਭਾਰਤ ਵਿੱਚ ਘੱਟ ਗਿਣਤੀ ਜਿਹੜੇ ਲੋਕ ਨੇ, ਉਹਨਾਂ ਦਾ ਇੱਕ ਕਮਿਸ਼ਨ ਬਣਾਤਾ।
ਜੀ।
ਉਹ ਜਿਹੜਾ ਕਮਿਸ਼ਨ ਹੈ, ਉਹ ਘੱਟ ਗਿਣਤੀਆਂ ਦੇ ਹਿੱਤਾਂ ਦੀ ਰਾਖੀ ਕਰਦਾ ਹੈ, ਘੱਟ ਗਿਣਤੀਆਂ ਦੇ ਲਈ ਨੀਤੀਆਂ ਨਿਰਧਾਰਤ ਕਰ- ਕਰਦਾ ਹੈ, ਘੱਟ ਗਿਣਤੀਆਂ ਨੂੰ ਸੰਵਿਧਾਨ ਕਿਹੜੇ-ਕਿਹੜੇ ਹੱਕ ਦਿੰਦਾ ਹੈ, ਇਹ ਉਹਨਾਂ ਦੀ ਪੈਰਵਾਈ ਕਰਦਾ ਹੈ ਤੇ ਉਹਨਾਂ ਦਾ ਪ੍ਰਚਾਰ ਤੇ ਪ੍ਰਸਾਰ ਕਰਦਾ ਹੈ।
ਜੀ।
ਹੁਣ ਜੇ ਮੈਂ ਇਸ ਗੱਲ ਦੇ ਦੂਜੇ ਪੱਖ 'ਚ ਜਾਵਾਂ ਆ ਵੀ ਸੰਵਿਧਾਨ ਦੀ ਧਾਰਾ ਜਿਹੜੀ ਤਿੰਨ ਸੌ ਪੰਜਾਹ ਆ, ਉਹਦੇ ਮੁਤਾਬਕ ਜਿਹੜੇ ਘੱਟ ਗਿਣਤੀ ਲੋਕ ਨੇ, ਉਹ ਆਪਣੀ ਭਾਸ਼ਾ ਵਿੱਚ, ਜਿਹੜੀ ਵੀ ਉਹ ਭਾਸ਼ਾ ਬੋਲਦੇ ਨੇ, ਉਸ ਭਾਸ਼ਾ ਵਿੱਚ ਸੰਸ- ਅ, ਮਤਲਬ ਅ, ਕੋਈ ਵੀ ਸਰਕਾਰੀ ਅਦਾਰੇ ਵਿੱਚ ਅ, ਆਦਾਨ ਪ੍ਰਦਾਨ ਕਰ ਸਕਦੇ ਨੇ।
ਜੀ। ਜੀ। ਜੀ,
ਜੇ ਉਹਨਾਂ ਦੀ ਭਾਸ਼ਾ ਇੰਨੀ ਵੀ ਛੋਟੀ ਹੈ ਕਿ ਉਹਨੂੰ ਕੋਈ ਸਮਝਣ ਵਾਲਾ ਨਹੀਂ, ਤਾਂ ਵੀ ਉਹ ਐਪਲੀਕੇਸ਼ਨ ਉਸ ਭਾਸ਼ਾ 'ਚ ਦੇ ਸਕਦੇ ਨੇ।
ਜੀ।
ਐਫ ਆਈ ਆਰ ਕਿਸੇ ਵੀ ਆਪਣੀ ਭਾਸ਼ਾ 'ਚ ਦੇ ਸਕਦੇ ਨੇ।
ਜੀ।
ਹਰ ਸੰਗਠਨ ਨੂੰ ਆਪਣੇ ਧਰਮ ਦੀ ਆਜ਼ਾਦੀ ਨਾਲ ਪਾਲਣਾ ਕਰਨ ਦੀ, ਉਹਦੀ ਪੂਜਾ ਆਰਾਧਨਾ ਕਰਨ ਦਾ ਹੱਕ ਹੈ।
ਜੀ।
ਹਰ ਸੰਗਠਨ ਨੂੰ ਆਪਣੇ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਲਈ, ਜਿਹੜਾ ਕਿਸੇ ਦੇ ਧਰਮ ਦੇ ਵਿੱਚ ਰੋੜਾ ਨਾ ਬਣਦਾ ਹੋਵੇ, ਉਹਦੇ ਲਈ ਸੰਗਠਿਤ ਹੋਣ ਦੀ ਪੂਰਨ ਆਜ਼ਾਦੀ ਹੈ।
ਜੀ।
ਪਰ ਜੇ ਅਸੀਂ ਇਸ ਸਾਰੀ ਆਜ਼ਾਦੀ ਦੇ ਸੰਦਰਭ ਵਿੱਚ ਗੱਲ ਕਰੀਏ ਤਾਂ ਇਹ ਮੌਲਿਕ ਅਧਿਕਾਰਾਂ ਦਾ ਜਿਹੜਾ ਸੰਵਿਧਾਨ ਦੀ ਇਹ ਦੇ ਭਾਗ ਤੀਜੇ ਦਾ ਆ ਸੈਕਸ਼ਨ ਉਨੱਤੀ ਤੇ ਤੀਹ ਹੈ, ਉਹਦੇ ਨਾਲ ਮੇਲ ਖਾਂਦਾ ਹੈ, ਉਹਦੇ 'ਚ ਇਹਦਾ ਦਰਜ ਹੈ।
ਹੂੰ
ਹੁਣ ਸੰਵਿਧਾਨ ਦੀ ਧਾਰਾ ਉਨੱਤੀ ਤੇ ਤੀਹ ਦੇ ਮੁਤਾਬਕ ਇਹ ਜਿਹੜਾ ਸਾਨੂੰ ਧਾਰਮਿਕ ਆਜ਼ਾਦੀ ਮਿਲਦੀ ਹੈ, ਉਹਦੇ ਨਾਲ ਸਾਨੂੰ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਤੇ ਉਹਨੂੰ ਸਾਂਭਣ ਦੇ ਲਈ ਸਾਨੂੰ ਸਕੂਲ, ਵਿੱਦਿਅਕ ਅਦਾਰੇ ਤੇ ਕਾਲਜ ਚਲਾਉਣ ਦੀ ਵੀ ਆਜ਼ਾਦੀ ਹੈ।
ਜੀ ਹੂੰ ਜੀ ਹੂੰ ਜੀ ਜੀ
ਇਹ ਆਜ਼ਾਦੀ ਇਸ ਸੰਦਰਭ ਵਿੱਚ ਵੀ ਹੈ ਕਿ ਕੋਈ ਸਟੇਟ ਜਿਹੜੀ ਬਹੁ ਗਿਣਤੀ ਦੇ ਲੋਕਾਂ ਦੀ ਚੁਣੀ ਹੋਈ ਸਰਕਾਰ ਦੁਆਰਾ ਉਹਦੇ ਤੇ ਡਿਸਕ੍ਰਿਮੀਨੇਸ਼ਨ ਨਾ ਕਰੇ, ਕਿਸੇ ਵੀ ਅਲਪਸੰਖਿਅਕ ਭਾਸ਼ਾਈ ਸਕੂਲ ਨੂੰ, ਕਾਲਜ ਜਾਂ ਵਿੱਦਿਅਕ ਅਦਾਰੇ ਨੂੰ ਕੋਈ ਸਰਕਾਰ ਅਲਪਸੰਖਿਅਕ ਹੋਣ ਕਰਕੇ ਉਹਦਾ ਜਿਹੜਾ ਜਿਹੜਾ ਮਤਲਬ ਫੰਡਿੰਗ ਆ ਉਹਨੂੰ ਰੋਕ ਨਹੀਂ ਸਕਦੀ।
ਹੂੰ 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 ਜੀ
ਕੋਈ ਐਸੇ ਅਧਿਕਾਰ ਆ, ਸੋ ਉਹਨਾਂ ਅਧਿਕਾਰਾਂ ਦਾ ਵੀ ਹਨਨ ਹੋ ਰਿਹਾ।
ਹੂੰ ਜੀ ਹੂੰ
ਸੋ ਇਸ ਦੇਸ਼ 'ਚ ਉਹ ਹਨਨ ਹੋ ਰਿਹਾ ਹੈ ਤੇ ਉਦੋਂ ਲੱਗਦਾ ਹੈ ਵੀ ਜੇ ਇਹਨਾਂ ਅਧਿਕਾਰਾਂ ਦਾ ਹਨਨ ਹੋ ਰਿਹਾ, ਉੱਥੇ ਕੋਈ ਬੋਲਦਾ ਨਹੀਂ, ਉਹ ਉਸ ਸੰਦਰਭ 'ਚ ਲੱਗਦਾ ਕਿ ਇਹ ਜਿਹੜੇ ਦਿਨ ਨੇ ਇਹ ਮਹਿਜ਼ ਇੱਕ ਵਿਖਾਵਾ ਆ ਤੇ ਇਹ ਵਿਖਾਵਾ ਜਿਹੜਾ ਆ ਉਹ ਕਿਸੇ ਸਮਾਜ ਨੂੰ ਉੱਪਰਲੀਆਂ ਲੀਹਾਂ ਤੇ ਨਹੀਂ ਲਿਜਾ ਸਕਦਾ।
ਜੀ ਜੀ ਹੂੰ ਹੂੰ ਜੀ ਹੂੰ ਜੀ ਸਰ, ਹੁਣ ਸਵਾਲ ਇਹ ਹੈ ਕਿ ਜਿਵੇਂ ਕਿ ਅਠਾਰਾਂ ਦਸੰਬਰ ਨੂੰ ਘੱਟ ਗਿਣਤੀ ਅਧਿਕਾਰ ਦਿਵਸ ਮਨਾਇਆ ਜਾਣਾ, ਤੇ ਸਰ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਭਾਰਤ ਵਿੱਚ ਕਿਹੜੇ ਲੋਕ ਨੇ ਜਿਹੜੇ ਕਿ ਘੱਟ ਗਿਣਤੀ 'ਚ ਮੰਨੇ ਜਾਂਦੇ ਨੇ, ਜਿਹੜੇ, ਕੀ ਕਹਿਣਾ ਚਾਹੋਗੇ ਸਰ?
ਦੇਖੋ, ਮੁਸਲਮਾਨ ਘੱਟ ਗਿਣਤੀ ਨੇ, ਠੀਕ ਹੈ ਜੀ।
ਹੂੰ
ਮੁਸਲਮਾਨਾਂ ਨਾਲ ਅੱਜ ਵੱਡੇ ਪੱਧਰ ਤੇ ਇਸ ਤਰੀਕੇ ਨਾਲ ਵਿਹਾਰ ਹੋ ਰਿਹਾ ਹੈ ਵੀ ਜਿਵੇਂ ਵੀ ਮੁਸਲਮਾਨ ਦੇ ਖਿਲਾਫ ਭੰਡੀ ਪ੍ਰਚਾਰ ਹੋ ਰਿਹਾ ਹੈ, ਮੁਸਲਮਾਨਾਂ ਦੇ ਧਾਰਮਿਕ ਹਿੱਤਾਂ ਦੀ ਉਸ ਤਰੀਕੇ ਨਾਲ ਰਾਖੀ ਨਹੀਂ ਹੋ ਰਹੀ।
ਹੂੰ ਜੀ ਜੀ ਹੂੰ ਜੀ ਜੀ
ਇੱਦਾਂ ਕ੍ਰਿਸਚੀਅਨ ਲੋਕ ਵੀ ਘੱਟ ਗਿਣਤੀ ਨੇ, ਸਿੱਖ ਲੋਕ ਘੱਟ ਗਿਣਤੀ ਨੇ, ਬੋਧੀ ਜੈਨੀ ਬਹੁਤ ਘੱਟ ਗਿਣਤੀ ਨੇ, ਪਾਰਸੀਅਨ ਲੋਕ ਤਾਂ ਬਿਲਕੁਲ ਹੀ ਨਾ ਮਾਤਰ ਨੇ।
ਹੂੰ ਜੀ ਜੀ ਹੂੰ ਜੀ ਜੀ
ਸੋ ਇਹ ਜਿਹੜੇ ਲੋਕ ਨੇ ਇਹਨਾਂ ਦੀ ਰਾਖੀ ਕਰਨਾ ਇਸ ਕਰਕੇ ਜ਼ਰੂਰੀ ਬਣ ਗਿਆ ਕਿ ਭਾਰਤ ਅਨੇਕਤਾ ਵਿੱਚ ਏਕਤਾ ਦਾ ਸੁਨੇਹਾ ਲੈ ਕੇ ਚੱਲਣ ਵਾਲਾ ਦੇਸ਼ ਹੈ।
ਹੂੰ ਜੀ ਜੀ
ਵੀ ਇਹ ਵੱਖ-ਵੱਖ ਰੰਗਾਂ ਦੇ, ਇਹ ਇੱਕ ਗੁਲਦਸਤੇ 'ਚ ਵੱਖ-ਵੱਖ ਫੁੱਲ ਨੇ, ਉਹਨਾਂ ਫੁੱਲਾਂ ਨੂੰ ਉਸੇ ਰੂਪ 'ਚ ਸਵੀਕਾਰ ਕਰਨਾ।
ਹੂੰ ਹੂੰ ਜੀ
ਉਹਨਾਂ ਦੀ ਜਿਹੜੀ ਧਾਰਮਿਕ ਆਜ਼ਾਦੀ ਵੱਖਰੀ ਹੈ, ਉਹਨਾਂ ਦੀ ਜਿਹੜੀ ਰਾਸ਼ਟਰੀਅਤਾ ਆ ਉਹ ਹਿੰਦੁਸਤਾਨੀ ਹੈ।
ਹੂੰ ਹੂੰ ਜੀ ਹੂੰ ਹੂੰ
ਜੇ ਅਸੀਂ ਉਹਨਾਂ ਵੱਖ-ਵੱਖ ਧਰਮਾਂ, ਜਾਤਾਂ, ਰੰਗਾਂ, ਨਸਲਾਂ ਦੇ ਲੋਕਾਂ ਨੂੰ ਜਿਸ ਤਰ੍ਹਾਂ ਦੀ ਆਜ਼ਾਦੀ ਉਹਨਾਂ ਨੂੰ ਸਾਡਾ ਸੰਵਿਧਾਨ ਦੇ ਰਿਹਾ ਉਹਦੇ ਵਿੱਚ ਲਈਏ ਤਾਂ ਇਹ ਸਲਾਹੁਣਯੋਗ ਕਦਮ ਹੋਏਗਾ।
ਹੂੰ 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 ਜੀ
ਜੇ ਅਸੀਂ ਸੰਵਿਧਾਨ ਦੀ ਉਸ ਮਰਿਆਦਾ ਨੂੰ ਤੋੜਦੇ ਹਾਂ, ਭੰਨਦੇ ਹਾਂ, ਤਾਂ ਫਿਰ ਇਹ ਜਿਹੜਾ ਆ ਇਹ ਗੈਰ ਕੁਦਰਤੀ ਹੋਏਗਾ, ਇਹ ਸੰਵਿਧਾਨ ਵਿਰੋਧੀ ਹੋਏਗਾ।
ਹੂੰ ਹੂੰ ਜੀ ਸਰ, ਹੁਣ ਸਵਾਲ ਇਹ ਹੈ ਕਿ ਘੱਟ ਗਿਣਤੀ ਕਮਿਸ਼ਨ ਦੀ ਚੋਣ ਕੌਣ ਕਰਦਾ ਹੈ ਤੇ ਇਸ ਦਾ ਕੰਮ ਕੀ ਹੈ?
ਦੇਖੋ, ਘੱਟ ਗਿਣਤੀ ਕਮਿਸ਼ਨ ਭਾਰਤ ਦੇ ਜਿਹੜੀ ਉੱਨੀ ਸੌ ਬਾਨਵੇਂ ਵਿੱਚ ਸੋਧ ਹੁੰਦੀ ਹੈ ਉਹਦੇ ਤਹਿਤ ਕੀਤੀ ਜਾਂਦੀ ਹੈ।
ਹੂੰ
ਭਾਰਤ ਸਰਕਾਰ ਦੁਆਰਾ ਨਿਰਧਾਰਤ ਕੀਤੇ ਗਏ ਇੱਕ ਟੀਮ ਜਿਹੜੀ ਦੀ ਚੋਣ ਰਾਸ਼ਟਰਪਤੀ ਕਰਦਾ ਹੈ, ਉਹ ਇਹਦਾ ਇੰਚਾਰਜ ਹੁੰਦਾ ਹੈ।
ਹੂੰ ਹੂੰ ਹੂੰ
ਇਹਦਾ ਜਿਹੜਾ ਚੇਅਰਮੈਨ ਹੈ ਉਹ ਇਹਦਾ ਮੁਖੀਆ ਹੁੰਦਾ ਤੇ ਵਾਈਸ ਚੇਅਰਮੈਨ ਉਹਦੇ ਨਾਲ ਅਸਿਸਟ ਕਰਦਾ ਹੈ।
ਹੂੰ ਜੀ
ਅੱਜ ਇਕਬਾਲ ਸਿੰਘ ਲਾਇਲਪੁਰੀ ਸਾਹਿਬ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੇ, ਜਿਹੜੇ ਪੰਜਾਬ ਚੋਂ ਨੇ ਤੇ ਸਿੱਖ ਹੋਣ ਕਰਕੇ ਘੱਟ ਗਿਣਤੀ ਦੇ ਵਿੱਚ ਆਉਂਦੇ ਨੇ।
ਜੀ।
ਇਸ ਕਮੇਟੀ ਦੇ ਪੰਜ ਮੈਂਬਰ ਹੋਰ ਹੁੰਦੇ ਨੇ ਚੇਅਰਮੈਨ ਤੇ ਵਾਈਸ ਚੇਅਰਮੈਨ ਤੋਂ ਬਿਨਾਂ। ਇਹਨਾਂ ਪੰਜਾਂ ਦੇ ਵਿੱਚੋਂ ਤਿੰਨ ਜਿਹੜੇ ਨੇ ਉਹ ਘੱਟ ਗਿਣਤੀਆਂ ਚੋਂ ਆਉਂਦੇ ਨੇ ਤੇ ਦੋ ਜਿਹੜੇ ਨੇ ਉਹ ਕਿਸੇ ਵੀ ਹੋਰ ਚੋਂ ਆ ਸਕਦੇ ਨੇ। ਸੋ ਕਹਿਣ ਦਾ ਮਤਲਬ ਇਹ ਹੈ ਵੀ ਇਹਨਾਂ ਦੀ ਚੋਣ ਤਾਂ ਇਹਨਾਂ ਦਾ ਮੰਤਰਾਲਾ ਹੀ ਕਰਦਾ ਹੈ, ਜਿਹੜਾ ਮੰਤਰਾਲਾ ਇਹਨਾਂ ਦੀਆਂ ਟੋਟਲ ਜਿਹੜੀਆਂ ਗਤੀਵਿਧੀਆਂ ਉਹਨੂੰ ਦੇਖਦਾ ਹੈ। ਘੱਟ ਗਿਣਤੀ ਜਿਹੜਾ ਕਮਿਸ਼ਨ ਹੈ ਉਹਦਾ ਇੱਕ ਆਪਣਾ ਵਿਭਾਗ ਹੈ ਤੇ ਉਹਦਾ ਆਪਣਾ ਬਜਟ ਹੈ। ਜੇ ਮੈਂ ਉਸ ਬਜਟ ਦੀ ਗੱਲ ਕਰਾਂ ਤਾਂ ਲਗਭਗ ਪੰਜ ਹਜ਼ਾਰ ਕਰੋੜ ਰੁਪਏ ਦਾ ਸਾਲਾਨਾ ਬਜਟ ਇਸ ਡਿਪਾਰਟਮੈਂਟ ਦਾ ਹੈਗਾ ਆ, ਜਿਹਦਾ ਮਕਸਦ ਘੱਟ ਗਿਣਤੀ ਦੇ ਹਿੱਤਾਂ ਦੀ ਰਾਖੀ, ਪ੍ਰਚਾਰ ਤੇ ਪ੍ਰਸਾਰ ਕਰਨਾ ਹੈ।
ਜੀ ਸਰ, ਆਖਿਰ ਸਵਾਲ ਮੇਰਾ, ਟੀਐਮਏ ਜਜਮੈਂਟ ਅਨੁਸਾਰ ਘੱਟ ਗਿਣਤੀ ਸੰਬੰਧੀ ਉਹਨਾਂ ਦੇ ਆਪਣੇ ਫੈਸਲੇ ਵਿੱਚ ਕੀ ਹੈ?
ਟੀਐਮਏ ਪਾਈ ਸੁਪਰੀਮ ਕੋਰਟ ਦੀ ਇੱਕ ਜੱਜਮੈਂਟ ਹੈ ਜਿਹੜੀ ਟੀਐਮਏ ਪਾਈ ਜਸਟਿਸ ਸਾਹਿਬ ਵੱਲੋਂ ਦਿੱਤੀ ਗਈ ਹੈ ਔਰ ਉਹ ਬੜੀ ਫੇਮਸ ਜੱਜਮੈਂਟ ਹੈ। ਉਸ ਜੱਜਮੈਂਟ ਨੇ ਘੱਟ ਗਿਣਤੀ ਇਹ ਲੋਕਾਂ ਸੰਬੰਧੀ ਵੀ ਜਿਹੜੀਆਂ ਸਾਡੀਆਂ ਪਰੰਪਰਿਕ ਧਾਰਨਾਵਾਂ ਆ ਉਹਨਾਂ ਨੂੰ ਬਿਲਕੁਲ ਬਦਲ ਕੇ ਰੱਖ ਦਿੱਤਾ ਹੈ। ਜਿਹੜੇ ਅੰਕੜੇ ਅਸੀਂ ਦੱਸ ਕੇ ਹਟੇ ਆ ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਦੇ, ਉਹ ਅੰਕੜੇ ਸਮੁੱਚੇ ਭਾਰਤ ਦੇ ਸੰਦਰਭ ਵਿੱਚ ਨੇ ਤੇ ਉਸੇ ਸੰਦਰਭ ਦੇ ਵਿੱਚ ਹੀ ਅਸੀਂ ਇਹ ਸਮਝਦੇ ਹਾਂ ਕਿ ਇਹ ਇਹ ਜਿਹੜੀਆਂ ਛੇ ਇਹ ਧਾਰਮਿਕ ਕਮਿਊਨਿਟੀਜ਼ ਨੇ ਇਹ ਘੱਟ ਗਿਣਤੀ ਨੇ। ਪਰ ਟੀਐਮਏ ਪਾਈ ਨੇ ਇਸ ਤਰੀਕੇ ਨੂੰ ਬਿਲਕੁਲ ਬਦਲ ਕੇ ਰੱਖ ਦਿੱਤਾ। ਉਹਨਾਂ ਨੇ ਇਹ ਕਿਹਾ ਕਿ ਜੰਮੂ ਕਸ਼ਮੀਰ ਦੇ ਵਿੱਚ ਜਿਹੜੇ ਮੁਸਲਮਾਨ ਨੇ ਉਹ ਬਹੁ ਗਿਣਤੀ ਨੇ ਔਰ ਉੱਥੇ ਹਿੰਦੂ ਜਿਹੜਾ ਉਹ ਘੱਟ ਗਿਣਤੀ ਹੈ। ਇਸ ਕਰਕੇ ਇੱਕ ਸਟੇਟ ਦੇ ਸੰਦਰਭ ਦੇ ਵਿੱਚ ਵੀ ਸਾਨੂੰ ਦੇਖਣਾ ਪਏਗਾ ਕਿ ਉੱਥੇ ਘੱਟ ਗਿਣਤੀ ਕੌਣ ਹੈ, ਉੱਥੇ ਘੱਟ ਗਿਣਤੀ ਦੇ ਹਿੱਤਾਂ ਦੀ ਰਾਖੀ ਕਿਵੇਂ ਹੋਵੇ। ਉਹ ਉਦਾਹਰਨ ਦੇ ਕੇ ਕਹਿੰਦੇ ਨੇ ਕਿ ਪੰਜਾਬ ਵਿੱਚ ਸਿੱਖ ਬਹੁ ਗਿਣਤੀ ਨੇ, ਦੇਸ਼ ਵਿੱਚ ਸਿੱਖ ਅਲਪ ਗਿਣਤੀ ਨੇ। ਦੇਸ਼ ਵਿੱਚ ਸਿੱਖ ਨੂੰ ਘੱਟ ਗਿਣਤੀ ਕਮਿਸ਼ਨ ਵਿੱਚ ਲਿਆ ਜਾ ਸਕਦਾ ਹੈ, ਪਰ ਪੰਜਾਬ ਦਾ ਜਿਹੜਾ ਘੱਟ ਗਿਣਤੀ ਕਮਿਸ਼ਨ ਹੈ ਉਹਦੇ ਵਿੱਚ ਹਿੰਦੂ ਦਾ ਹੋਣਾ ਜ਼ਰੂਰੀ ਹੈ। ਸੋ ਉਹਨਾਂ ਨੇ ਘੱਟ ਗਿਣਤੀਆਂ ਨੂੰ, ਟੀਐਮਏ ਪਾਈ ਜੱਜਮੈਂਟ ਨੇ ਘੱਟ ਗਿਣਤੀਆਂ ਨੂੰ ਇਸ ਸੰਦਰਭ ਵਿੱਚ ਦੇਖਣ ਦੀ ਇੱਕ ਨਵੀਂ ਖਿੜਕੀ ਜਿਹੜੀ ਹੈ ਉਹ ਖੋਲ੍ਹ ਦਿੱਤੀ ਹੈ।
ਜੀ।
ਅੱਜ ਹਿੰਦੁਸਤਾਨ ਭਰ ਵਿੱਚੋਂ ਇਸ ਤਰ੍ਹਾਂ ਦੀਆਂ ਆਵਾਜ਼ਾਂ ਜਿਹੜੀਆਂ ਨੇ ਉਹ ਉੱਠਣੀਆਂ ਸ਼ੁਰੂ ਹੋ ਚੁੱਕੀਆਂ ਕਿ ਕਿਹਨਾਂ ਕਿਹਨਾਂ ਸੂਬਿਆਂ ਦੇ ਵਿੱਚ ਮੁਸਲਮਾਨ ਬਹੁ ਗਿਣਤੀ ਨੇ, ਕਿਹਨਾਂ ਸੂਬਿਆਂ 'ਚ ਕ੍ਰਿਸਚੀਅਨ ਬਹੁ ਗਿਣਤੀ ਨੇ, ਕਿਹਨਾਂ ਸੂਬਿਆਂ 'ਚ ਸਿੱਖ ਬਹੁ ਗਿਣਤੀ ਨੇ ਔਰ ਕਿਹਨਾਂ ਸੂਬਿਆਂ ਵਿੱਚ ਜਿਹੜਾ ਹਿੰਦੂ ਹੈ ਉਹ ਘੱਟ ਗਿਣਤੀ ਹੈ।
ਜੀ।
ਅਸਲ 'ਚ ਇਹ ਗੱਲ ਚਿੱਟੇ ਦਿਨ ਵਾਂਗੂ ਸਾਫ਼ ਹੈ ਕਿ ਹਿੰਦੁਸਤਾਨ ਵਿੱਚ ਘੱਟ ਗਿਣਤੀਆਂ ਦਾ ਜੀਣਾ ਉੱਥੋਂ ਦੀਆਂ ਸਰਕਾਰਾਂ ਦੇ ਚਾਹੁੰਦਿਆਂ ਨਾ ਚਾਹੁੰਦਿਆਂ ਨਰਕ ਦੀ ਤਸਵੀਰ ਬਣਿਆ ਹੋਇਆ। ਸੋ ਇਹ ਨਰਕ ਦੀ ਤਸਵੀਰ ਜਿਹੜੀ ਹੈ ਇਹ ਨਾ ਰਵੇ, ਇਸ ਸੰਬੰਧੀ ਟੀਐਮਏ ਪਾਈ ਜਿਹੜੀ ਜੱਜਮੈਂਟ ਹੈ ਉਹ ਇਹ ਚਾਹੁੰਦੀ ਹੈ ਕਿ ਇੱਕ ਘੱਟ ਗਿਣਤੀ ਕਮਿਸ਼ਨ ਸੈਂਟਰ ਦਾ ਹੋਵੇ, ਇੱਕ ਘੱਟ ਗਿਣਤੀ ਕਮਿਸ਼ਨ ਜਿਹੜਾ ਉਹ ਸਟੇਟ ਦਾ ਵੀ ਹੋਵੇ, ਤੇ ਸਟੇਟ ਦਾ ਘੱਟ ਗਿਣਤੀ ਕਮਿਸ਼ਨ ਉੱਥੋਂ ਦੀ ਜਨਸੰਖਿਆ ਦੇ ਆਧਾਰ ਤੇ ਤੇ ਉੱਥੋਂ ਦੀ ਬੋਲੀ ਦੇ ਆਧਾਰ ਤੇ ਹੋਵੇ।
ਜੀ।
ਵੈਸੇ ਤਾਂ ਇਹ ਗੱਲ ਦੇਖਣ ਨੂੰ ਬੜੀ ਮਤਲਬ ਜਿੰਨੀ ਸਰਲ ਲੱਗਦੀ ਹੈ, ਇਨ ਪ੍ਰੈਕਟਿਸ ਜਦੋਂ ਇਹ ਆਏਗੀ ਇਹ ਓਨੀ ਹੀ ਜਟਿਲ ਹੋਏਗੀ ਕਿਉਂਕਿ ਇਹ ਲੋਕਾਂ ਨੂੰ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ, ਰੰਗਾਂ ਦੇ ਨਾਂ ਤੇ ਵੰਡਣ ਵਾਲੀ ਹੋਏਗੀ, ਤੇ ਜਦੋਂ ਅਸੀਂ ਵੰਡਣ ਵਾਲੀ ਰਾਜਨੀਤੀ 'ਚ ਪਵਾਂਗੇ ਤੇ ਉਹਦੇ ਵਿੱਚ ਹਿੰਦੁਸਤਾਨ ਦਾ, ਦੇਸ਼ ਦਾ ਜਿਹੜਾ ਆ ਉਹ ਭਲਾ ਹੁੰਦਾ ਦਿਖਾਈ ਨਹੀਂ ਦਿੰਦਾ।
ਜੀ, ਜੀ। ਸੋ ਇਹ ਸੀ ਅੱਜ ਦਾ ਪ੍ਰੋਗਰਾਮ ਜਿਸ ਦੇ ਵਿੱਚ ਅਸੀਂ ਗੱਲ ਕੀਤੀ ਹੈ ਹਿਊਮਨ ਰਾਈਟਸ ਡੇ ਨੂੰ ਲੈ ਕੇ, ਤੇ ਇਸ ਦੇ ਨਾਲ ਨਾਲ ਬਹੁਗਿਣਤੀ ਅਤੇ ਘੱਟ ਗਿਣਤੀ ਕਮਿਸ਼ਨ ਬਾਰੇ ਵੀ ਅਸੀਂ ਵਿਚਾਰ ਚਰਚਾ ਕੀਤੀ ਹੈ। ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।